ਇਸ ਸਗਤ ਜੋ ਅਕਾਲ ਚਲ ਸਾਹਿਬ ਜੋ ਮੈਨੂੰ ਮੇਰੇ ਪਰਿਵਾਰ ਨੂੰ ਸਜ਼ਾ ਲਾਣਗੇ ਮੇਰੇ ਬੱਚੇ ਦੀ ਕਰਤੂਤ ਦੀ ਮੈਂ ਉਹ ਪੁਕਤੰਗਾ ਸਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੜੀ ਮਾੜੀ ਕਰਤੂਤ ਜਿਨੇ ਸਾਡਿਆਂ ਸਾਰਿਆਂ ਦਾ ਸਿਰ ਢੀਵਾ ਕੀਤਾ ਲੁਧਿਆਣੇ ਤੋਂ ਵੀਡੀਓ ਹੋਈ ਸੀਗੀ ਵਾਇਰਲ ਤੇ ਨਾਮ ਸੀ ਮਹਿਕਦੀਪ ਸਿੰਘ ਤੇ ਜਦੋਂ ਕੱਲ ਉਹ ਵੀਡੀਓ ਪਈ ਆ ਤੇ ਇਹ ਉਸ ਬੱਚੇ ਦੇ ਮੂਰਖ ਹੈ ਵੈਸੇ ਦਾ ਮੂਰਖ ਕਾਵਾਂਗੇ ਉਹਦੇ ਮਾਤਾ ਪਿਤਾ ਜੀ ਸਰਦਾਰ ਗੁਰਵਿੰਦਰ ਸਿੰਘ ਜੀ ਖੜੇ ਨੇ ਸਾਡੀ ਭੈਣ ਖੜੀ ਆ ਨਾਲ ਉਹ ਬੱਚੇ ਦੀ ਮਾਂ ਖੜੀ ਆ ਉਹ ਕਹਿੰਦੇ ਵੀ ਪੁੱਤ ਕੁੱਤ ਹੋ ਜਾਂਦੇ ਨੇ ਮਾਪੇ ਕਮਾਪੇ ਨਹੀਂ ਹੁੰਦੇ ਪਰ ਮੈਂ ਇਹ ਆਪ ਹੀ ਮਤਲਬ ਇਹਨਾਂ ਨੇ ਜਦੋਂ ਇਹ ਗੱਲ ਹੋਈ ਆਪਣੇ ਬੱਚੇ ਨੂੰ ਆਪ ਹੀ ਬੇਦਖਲ ਜਿਹੜਾ ਕਰਤਾ ਕਹਿੰਦੇ ਕੋਈ ਸਾਡਾ ਲੈਣਾ ਨਹੀਂ ਕੋਈ ਦੇਣਾ ਨਹੀਂ ਕੋਈ ਸਾਡਾ ਤਾਂ ਨਾ ਵਰਤ ਵਰਤਾਵ ਨਹੀਂ ਕਿਉਂਕਿ ਉਹਨੇ ਜੋ ਕਰਤੂਤ ਕੀਤੀ ਆ ਉਹਦੇ ਨਾਲ ਪਰਿਵਾਰ ਦਾ ਤੇ ਨਹੀਂ ਪਰਿਵਾਰ ਤਾਂ ਇੱਕ ਬੜੀ ਛੋਟੀ ਜੀ ਗੱਲ ਆ ਪੂਰੀ ਕੌਮ ਦਾ ਜਿਹੜਾ ਸਿਰ ਨੀਵਾ ਆ ਤੇ ਵੀਰ ਗੁਰਵਿੰਦਰ ਸਿੰਘ ਜੀ ਬੱਚੇ ਦੇ ਪਿਤਾ ਜੀ ਨੇ ਉਸ ਮੂਰਖ ਪ੍ਰਾਣੀ ਦੇ ਜਿਨੇ ਐਸੀ ਮਾੜੀ ਕਰਤੂਤ ਕੀਤੀ ਆ ਤੇ ਗੁਰਵਿੰਦਰ ਸਿੰਘ ਜੀ ਕੀ ਕਹਣਾ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ ਦੱਸੋ ਫਿਰ ਤੁਸੀਂ ਆ ਕੀ ਕੁਛ ਕੀਤਾ ਵਾਹਿਰੂ ਜੀ ਕਾ ਖਾਲਸਾ ਵਾਹਿਰੂ ਜੀ ਕੀ ਫਤਿਹ ਪਹਿਲੇ ਤਾਂ ਮੈਂ ਸਾਰੀ ਸੰਗਤ ਕੋਲੋਂ ਸਿੱਖ ਕੌਮ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਕੋਲ ਮਾਫੀ ਮੰਗਦਾ ਕਿ ਜੋ ਮੇਰੇ ਬੱਚੇ ਨੇ ਕਰਤੂਤ ਕੀਤੀ ਹੈ ਨਿਹਾਇਤੀ ਨਿਦਗਯੋਗ ਹੈ ਦਸਯੋਗ ਨਹੀਂ ਹੈ ਮਾਫ ਕਰਨਯੋਗ ਨਹੀਂ ਹੈ ਪਰ ਮੈਂ ਇਸ ਨੂੰ ਪਹਿਲੇ ਇਹ ਡੰਡ ਲਾ ਦਿੱਤਾ ਮੈਂ ਇਸ ਨੂੰ ਆਪਣੀ ਜਨਾਦ ਚੱਲ ਅਚਲ ਤੋਂ ਆਪਣੇ ਪਰਿਵਾਰ ਤੋਂ ਬੇਦਖਲ ਕਰ ਦਿੱਤਾ ਹੈ ਅੱਜ ਤੋਂ ਮੇਰਾ ਮੇਰੇ ਪਰਿਵਾਰ ਨਾਲ ਇਸ ਦਾ ਕੋਈ ਵਾਸਤਾ ਨਹੀਂ ਹੈ ਸਿੰਘ ਸਿੱਖ ਸੰਗਤ ਜੋ ਅਕਾਲ ਪੁਰਖ ਸਾਹਿਬ ਜੋ ਮੈਨੂੰ ਮੇਰੇ ਪਰਿਵਾਰ ਨੂੰ ਸਜ਼ਾ ਲਾਣਗੇ ਮੇਰੇ ਬੱਚੇ ਦੀ ਕਰਤੂਤ ਦੀ ਬੇ ਉਹ ਪੁੱਤਾਂ ਦਾ ਲਾਇਗੁਰ ਮੇਰੀ ਤਾਂ ਆ ਆ ਦੇਖੋ ਵੀ ਔਲਾਦ ਕਰਦੀ ਔਲਾਦ ਮਾਰਾ ਤੇ ਭੁਗਤਣਾ ਮਾਂ ਪਿਓ ਨੂੰ ਪੈਂਦਾ ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਆ ਪਿਓ ਦਾ ਵੀ ਪਰ ਕਰਤੂਤਾਂ ਔਲਾਦ ਦੀਆਂ ਨੇ ਤੇ ਭੁਗਤਣਾ ਮਾਂ ਪਿਓ ਨੂੰ ਪੈਂਦਾ ਪਿਆ ਪਿੱਛੇ ਮੈਂ ਕੋਈ ਭੂਆ ਵੀ ਬੈਠੀ ਆ ਭੂਆ ਵੀ ਜਿਹੜੀ ਬੱਚੇ ਦੀ ਉਹ ਵੀ ਮੈਂ ਵੇਖ ਰਿਹਾ ਵੀ ਰੋ ਰਹੀ ਆ ਚਲੋ ਗੁਰੂ ਸਾਹਿਬ ਕਿਰਪਾ ਕਰਨ ਬਾਕੀ ਕਰਤੂਤ ਤਾਂ ਬਹੁਤ ਮਾੜੀ ਆ ਤੇ ਬਾਕੀ ਮਿੱਤਰਾ ਜਿੱਦਨ ਸਾਨੂੰ ਮਿਲੇਗਾ ਤੈਨੂੰ ਦੱਸਾਂਗੇ ਤਾਂ ਜਰੂਰ ਕਹਿੰਦੇ ਹੈ ਘਰੇ ਘਰੇ ਕੇ ਛੱਡ ਕੇ ਲੰਘਿਆ ਕਰੋ ਘਰ ਕੱਲ ਦਾ ਛੱਡ ਕੇ ਚਲਾ ਗਿਆ ਜੀ ਘਰ ਛੱਡ ਕੇ ਕਿੱਥੇ ਲੱਗਿਆ ਚਲੋ ਬਾਕੀ ਸੰਗਤ ਜੀ ਇਹ ਪਰਿਵਾਰ ਆ ਇਹਨਾਂ ਨੇ ਚਲੋ ਆਪਣੇ ਆਪ ਹੀ ਲਖਾ ਕੇ ਲਿਆਏ ਨੇ ਚਲੋ ਇਹ ਤਾਂ ਲਿਖਣਾ ਤਾਂ ਇੱਕ ਫਾਰਮੈਲਿਟੀਆ ਹੁੰਦੀਆਂ ਨੇ ਮੇਰੇ ਮੇਰਾ ਮੰਨਣਾ ਇਹ ਹੈ ਵੀ ਜਿੰਨੇ ਕਰਨਾ ਉਹਨੇ ਦਿਲੋਂ ਹੀ ਕਰ ਦੇਣਾ ਜਿੰਨੇ ਨਹੀਂ ਕਰਨਾ ਉਹਨੇ ਲਿਖ ਕੇ ਵੀ ਨਹੀਂ ਕਰਨਾ ਪਰ ਅਸੀਂ ਉਮੀਦ ਕਰਾਂਗੇ ਵੀ ਫੇਰ ਵੀ ਉਹ ਬੱਚਾ ਜਿਹੜਾ ਉਹ ਕਿਸੇ ਪਾਸੇ ਸਿੱਧੇ ਰਾਹੇ ਪਏ ਕਿਉਂਕਿ ਉਹਨੇ ਕਰਤੂਤ ਜਿਹੜੀ ਆ ਉਹਨੇ ਬੜੀ ਮਾੜੀ ਕੀਤੀ ਆ ਬਹੁਤ ਮਾੜੀ ਕਰਤੂਤ ਜਿਹੜੀ ਆ ਉਹਨੇ ਕੀਤੀ ਆ ਤੇ ਸਾਡੀ ਤਾਂ ਕੋਈ ਨਹੀਂ ਉਹ ਤਾਂ ਹੁਣ ਭੁਗਤਣਾ ਤੇ ਪੈਣਾ ਹੀ ਆ ਨਾ ਉਹ ਤਾਂ ਤਾਂ ਤੇ ਪੈਣਾ ਹੀ ਆ ਪਰ ਫੇਰ ਵੀ ਤੁਸੀਂ ਤਗੜੇ ਹੋ ਜਿਹੜਾ ਤੁਸੀਂ ਐਡਾ ਫੈਸਲਾ ਵੀ ਤੁਸੀਂ ਕਹੇ ਵੀ ਉਹਨੂੰ ਵੀ ਜੋ ਮਰਜ਼ੀ ਜਿੱਥੇ ਮਰਜ਼ੀ ਜਾਵੇ ਜੋ ਮਰਜ਼ੀ ਕਰਿਆ ਸੀ ਕਿ ਲੈਣਾ ਦੇਣਾ ਤੇ ਤੋਂ ਚਲੋ ਪਰ ਫੇਰ ਵੀ ਅਸੀਂ ਅਰਦਾਸ ਕਰਾਂਗੇ ਗੁਰੂ ਸਾਹਿਬ ਅੱਗੇ ਵੀ ਕੋਈ ਭੁੱਲਿਆ ਆਪਣੇ ਘਰ ਵਾਪਸ ਆ ਜੇ ਤੇ ਚੰਗਾ ਹੁੰਦਾ ਘਰ ਵਾਪਸ ਆ ਜੇ ਚੰਗਾ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ